ਆਮ ਆਦਮੀ ਪਾਰਟੀ ਦਾ ਚਿਹਰਾ ਹਮੇਸ਼ਾ ਹੀ ਅਰਵਿੰਦ ਕੇਜਰੀਵਾਲ ਜੀ ਨੇ। ਕਾਬਲ ਨੇਤਾ ਨੂੰ ਹੀ ਮੁੱਖ ਮੰਤਰੀ ਦੀ ਕੁਝ ਮਹੀਨਿਆਂ ਲਈ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਡੈਫੀਨੇਟਲੀ ਉੱਪਰ ਜਿਹੜੀ ਸਾਨੂੰ ਗਾਈਡੈਂਸ ਤੇ ਰਹਿਨੁਮਾਈ ਹੈ ਉਹ ਅਰਵਿੰਦ ਕੇਜਰੀਵਾਲ ਜੀ ਦੀ ਰਹਿਣੀ ਹੈ।
ਪਰ ਸਵਾਤੀ ਮਾਲੀਵਾਲ ਜੋ ਖੁਦ ਔਰਤ ਆ, ਉਹ ਕਹਿੰਦੇ ਨੇ ਕਿ ਬੜਾ ਦੁੱਖ ਦੀ ਘੜੀ ਹੈ ਇਸ ਵਕਤ, ਦੁੱਖ ਦਾ ਦਿਨ ਹੈ ਅੱਜ, ਤੇ ਦਿੱਲੀ ਦਾ ਤਾਂ ਹੁਣ ਰੱਬ ਹੀ ਭਲਾ ਕਰ ਸਕਦਾ ਹੈ।
ਤੇ ਨਾਲੇ ਜਿਹੜੀ ਇਹ ਗੱਲਾਂ ਕਰ ਰਹੇ ਨੇ, ਆ ਚੋਣਾਂ ਦੁਬਾਰਾ ਹੋ ਜਾਣੀਆਂ, ਚੌਥੀ ਵਾਰ ਦਿੱਲੀ ਦੇ ਲੋਕ ਇਤਿਹਾਸ ਰਚਣਗੇ ਜਦੋਂ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਜੀ ਚੌਥੀ ਵਾਰੀ ਮੁੱਖ ਮੰਤਰੀ ਦੀ ਸਹੁੰ ਚੱਕਣਗੇ। ਜਿਹੜੇ ਲਗਾਤਾਰ ਇੰਨੇ ਸਾਰੇ ਕੰਮ ਲਗਾਤਾਰ ਆਮ ਆਦਮੀ ਪਾਰਟੀ ਨੇ ਕੀਤੇ ਨੇ, ਲੋਕਾਂ ਦਾ ਜੀਵਨ ਸੌਖਾ ਹੋਇਆ, ਗਰੀਬਾਂ ਦੀ ਜ਼ਿੰਦਗੀ ਬਦਲੀ ਹੈ। ਦਿੱਲੀ ਵਿੱਚ ਉਹਨੇ ਚੋਣ ਪ੍ਰਚਾਰ ਕਰਨ ਦੀ ਲੋੜ ਨਹੀਂ ਪੈਣੀ। ਡੈਫੀਨੇਟਲੀ ਹਰਿਆਣਾ 'ਚ ਪਹਿਲੀ ਵਾਰੀ ਸਰਕਾਰ ਬਣਾਉਣੀ ਹੈ ਤਾਂ ਲੋਕਾਂ 'ਚ ਜਾ ਕੇ ਆਪਣੀਆਂ ਨੀਤੀਆਂ ਦੱਸਣੀਆਂ ਹੀ ਪੈਂਦੀਆਂ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman ਟੀਵੀ, ਮੈਂ ਹਾਂ ਸੁਰਖਾਬ। ਦੋਸਤੋ, Atishi ਯਾਨੀ ਕਿ ਦਿੱਲੀ ਨੂੰ ਨਵਾਂ ਮੁੱਖ ਮੰਤਰੀ ਮਿਲਿਆ Atishi ਦੇ ਰੂਪ ਦੇ ਵਿੱਚ, ਪਰ ਆਮ ਆਦਮੀ ਪਾਰਟੀ ਦੇ ਇਸ ਸਟੈਪ ਤੋਂ ਬਾਅਦ ਵਿਰੋਧੀ ਲਗਾਤਾਰ ਐਕਟਿਵ ਹੁੰਦੇ ਨਜ਼ਰ ਆ ਰਹੇ ਨੇ। ਮੇਰੇ ਨਾਲ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਨੇ। ਮਾਨ ਸਾਹਿਬ, ਨਵਾਂ ਸਟੈਪ ਅਸੀਂ ਕਹਿ ਦਈਏ ਦਿੱਲੀ ਦੇ ਲਈ ਹੈ, ਮਹਿਲਾ ਸ਼ਕਤੀ ਦਾ ਜ਼ਿਕਰ ਜ਼ਰੂਰ ਹੋਇਆ, ਤੀਜੇ ਮਹਿਲਾ ਮੁੱਖ ਮੰਤਰੀ ਵਜੋਂ ਮਿਲੇ ਨੇ Atishi, ਪਰ ਤੁਹਾਡੇ ਸਟੈਪ ਨੂੰ ਤੁਹਾਡੇ ਵਿਰੋਧੀ ਕਹਿੰਦੇ ਨੇ ਮਜਬੂਰੀ ਵਸ ਲਿਆ ਗਿਆ, ਬਦਲਾਅ ਆਇਆ ਹੈ।
ਦੇਖੋ, ਮਜਬੂਰੀ ਤੇ ਇਹਨਾਂ ਨੇ ਜੇਲ੍ਹ ਦੇ ਵਿੱਚ ਬਹੁਤ ਬਣਾਈ ਸੀ ਕਿ ਅਸਤੀਫਾ ਦੇ ਦਿੱਤਾ ਜਾਵੇ, ਪਰ ਇਹ ਰਿਵਾਜ਼ ਅਰਵਿੰਦ ਕੇਜਰੀਵਾਲ ਜੀ ਨੇ ਚਲਾਇਆ ਨਹੀਂ, ਕਿਉਂਕਿ ਬਹੁਤ ਸਾਰੇ ਮੁੱਖ ਮੰਤਰੀਆਂ ਨੂੰ ਇਹਨਾਂ ਨੇ ਫਰਜ਼ੀ ਕੇਸ ਬਣਾ ਕੇ ਜੇਲ੍ਹ ਦੇ ਅੰਦਰ ਕੀਤਾ ਹੈ, ਬਹੁਤ ਸਾਰਿਆਂ ਨੂੰ ਇਹਨਾਂ ਨੇ ਅਸਤੀਫਾ ਦੇਣ ਲਈ ਵੀ ਮਜਬੂਰ ਕੀਤਾ ਹੈ।
ਠੀਕ ਹੈ ਜੀ,
ਪਰ ਜੇ ਆਪੋਜੀਸ਼ਨ ਇਸ ਤਰੀਕੇ ਝੁਕਣ ਲੱਗ ਜਾਵੇ ਤੇ ਉਹ ਲੋਕਤੰਤਰ ਦੀ ਜਿਹੜੀ ਖੂਬਸੂਰਤੀ ਹੈ ਉਹ ਖਤਮ ਹੋ ਜਾਣੀ ਹੈ। ਸੋ ਇਹ ਇੱਕ ਬਹਾਦਰੀ ਭਰਿਆ ਫੈਸਲਾ ਹੈ ਕਿ ਬਾਹਰ ਆ ਕੇ ਉਹਨਾਂ ਨੇ ਲੋਕਾਂ ਉੱਤੇ ਇਹ ਗੱਲ ਛੱਡੀ ਹੈ ਕਿ ਅਸੀਂ ਅਗਨੀ ਪ੍ਰੀਖਿਆ ਦੇਣੀ ਹੈ, ਲੋਕ ਦੱਸ ਦੇਣ ਕਿ ਅਸੀਂ ਠੀਕ ਸੀ, ਅਸੀਂ ਗਲਤ ਸੀ। ਚੋਣਾਂ ਕਰਵਾ ਲਓ, ਬਹੁਤੇ ਦੂਰ ਨਾ ਪਾਓ ਉਹਨੂੰ, ਤੁਸੀਂ ਫਰਵਰੀ ਤੱਕ ਨਹੀਂ ਅਕਤੂਬਰ ਨਵੰਬਰ ਚ ਕਰਵਾ ਲਓ। ਦਿੱਲੀ ਦੇ ਲੋਕ ਇਹ ਦੱਸ ਦੇਣਗੇ ਕਿ ਅਸੀਂ ਭ੍ਰਸ਼ਟਾਚਾਰ ਕੀਤਾ ਕਿ ਅਸੀਂ ਪਿਛਲੇ ਦਸ ਸਾਲਾਂ ਦੇ ਵਿੱਚ ਦਿੱਲੀ 'ਚ ਕੰਮ ਕੀਤਾ।
ਠੀਕ ਹੈ।
ਤੀਹ ਹਜ਼ਾਰ ਕਰੋੜ ਦਾ ਬਜਟ ਸੀ ਜਿਹੜਾ ਅੱਜ ਪਝੱਤਰ ਹਜ਼ਾਰ ਕਰੋੜ ਤੇ ਚੱਲ ਗਿਆ। ਬੜੇ ਵਧੀਆ ਤਰੀਕੇ ਨਾਲ ਸਕੂਲ ਬਦਲ ਦਿੱਤੇ, ਬੜੇ ਵਧੀਆ ਤਰੀਕੇ ਤੇ ਜਿਹੜਾ ਹੈਲਥ ਸੈਕਟਰ ਦਾ ਮਾਡਲ ਹੈ ਉਹ ਚਲਾਇਆ ਹੈ, ਬਿਜਲੀ ਲਗਾਤਾਰ ਫ੍ਰੀ ਕੀਤੀ ਹੈ, ਟਰਾਂਸਪੋਰਟ ਵਿਭਾਗ ਦੇ ਵਿੱਚ ਬੜੇ ਚਾਹੇ ਮਹਿਲਾਵਾਂ ਦੀਆਂ ਟਿਕਟਾਂ ਫ੍ਰੀ ਨੇ ਪਰ ਫਿਰ ਵੀ ਉਹ ਵਾਧੇ 'ਚ ਹੈ। ਸੋ ਇਹ ਸਾਰੇ ਦਾ ਸਾਰਾ ਜਿਹੜਾ ਸਿਸਟਮ ਹੈ ਉਹਨਾਂ ਦਾ ਆਤਮ ਵਿਸ਼ਵਾਸ ਹੈ ਕਿ ਤੁਸੀਂ ਦੁਬਾਰਾ ਚੋਣਾਂ ਕਰਵਾ ਲਓ ਤੇ ਲੋਕ ਦੱਸ ਦੇਣਗੇ। ਲੋਕਾਂ ਦੀ ਅਦਾਲਤ ਇੱਕ ਪ੍ਰਮਾਤਮਾ ਦੀ ਅਦਾਲਤ ਹੁੰਦੀ ਹੈ ਤੇ ਲੋਕ ਮੈਨੂੰ ਇਹ ਗੱਲ ਦਾ ਫੈਸਲਾ ਕਰਕੇ ਮੈਂ ਦੁਬਾਰਾ ਕੁਰਸੀ ਉੱਤੇ ਉਦੋਂ ਬੈਠੂਗਾ। ਫਿਲਹਾਲ Atishi ਜੀ ਨੂੰ ਜਿਹੜਾ ਹੈ ਅਹੁਦਾ ਸੰਭਾਲਿਆ ਗਿਆ ਹੈ ਕਿ ਅਸੀਂ ਦੁਬਾਰਾ ਉਦੋਂ ਬੈਠਾਂਗੇ ਜਦੋਂ ਲੋਕ ਮੈਨੂੰ ਬਹੁਮਤ ਦੇ ਨਾਲ ਜਿਤਾਉਣਗੇ।
ਪਰ ਇਮਾਨਦਾਰੀ ਤੇ ਬੇਸ਼ੱਕ ਗੱਲ ਹੋ ਰਹੀ ਹੈ, ਪਰ ਬੀਜੇਪੀ ਕਹਿੰਦੀ ਹੈ ਕਿ ਚਿਹਰੇ ਬਦਲੇ ਨੇ, ਨੀਤਾਂ ਨਹੀਂ ਬਦਲਦੀਆਂ ਹੁੰਦੀਆਂ, ਦੇ ਨਾਲ ਇਹਦੇ ਨਾਲ ਭਾਗ ਨਹੀਂ ਜਾਗਣਗੇ।
ਭਾਗ ਤਾਂ ਆਮ ਆਦਮੀ ਪਾਰਟੀ ਦੇ ਬਹੁਤ ਸੋਹਣੇ ਨੇ ਜੀ।
ਆਮ ਆਦਮੀ ਪਾਰਟੀ ਇਹ ਕਹਿੰਦੇ ਵੀ ਆਮ ਆਦਮੀ ਪਾਰਟੀ ਦੇ ਭਾਗ ਨਹੀਂ ਬਦਲਣਗੇ, ਤੇ ਭਾਗ ਬਦਲਣ ਨੂੰ ਕਹਿੰਦਾ ਕੌਣ ਹੈ? ਇਹ ਤਾਂ ਭਾਗਾਂ ਵਾਲੀ ਪਾਰਟੀ ਹੈ। ਪਹਿਲੀ ਵਾਰ ਸਰਕਾਰ ਬਣਾਈ ਦੇਸ਼ ਦੀ ਰਾਜਧਾਨੀ ਦੇ ਵਿੱਚ, ਲਗਾਤਾਰ ਤਿੰਨ ਵਾਰੀ ਸਰਕਾਰ ਬਣਾਈ ਦੇਸ਼ ਦੀ ਰਾਜਧਾਨੀ 'ਚ, ਫੇਰ ਪੰਜਾਬ ਦੇਸ਼ ਦੇ, ਭਾਰਤ ਦੇਸ਼ ਦੇ ਸਭ ਤੋਂ ਬੁਲੰਦ ਸੂਬੇ 'ਚ ਪੰਜਾਬ 'ਚ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਈ, ਸਭ ਤੋਂ ਛੋਟੀ ਉਮਰ ਦੇ ਵਿੱਚ ਨੈਸ਼ਨਲ ਪਾਰਟੀ ਬਣ ਗਈ। ਤੇ ਅਸੀਂ ਕਿਉਂ ਕਹੀ ਕਵਾਂਗੇ ਕਿ ਸਾਡੀ ਪਾਰਟੀ ਦੇ ਭਾਗ ਬਦਲਣ? ਇਹ ਤਾਂ ਭਾਗਾਂ ਵਾਲੀ, ਜਿਨ੍ਹਾਂ ਨੇ ਆ ਸਾਡੇ ਵਰਗੇ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਛੋਟੀ ਉਮਰਾਂ ਦੇ ਵਿੱਚ ਐਮਐਲਏ ਬਣੇ, ਮੰਤਰੀ ਬਣੇ ਤੇ ਦਿੱਲੀ ਦੇ ਵਿੱਚ ਪੂਰੇ ਦਾ ਪੂਰਾ ਸਿਸਟਮ ਬਦਲ ਦਿੱਤਾ। ਬੜੇ ਸੋਹਣੇ ਤਰੀਕੇ ਨਾਲ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਸਰਕਾਰ ਚਲਾ ਰਹੇ ਨੇ। ਤੇ ਇਹ ਇਹ ਉਹਨਾਂ ਦੀਆਂ ਗੱਲਾਂ ਨੇ। ਨਾਲੇ ਜੇ ਉਹ ਕਹਿੰਦੇ ਨੇ ਵੀ ਚਿਹਰਾ ਨਹੀਂ ਬਦਲਿਆ, ਆਮ ਆਦਮੀ ਪਾਰਟੀ ਦਾ ਚਿਹਰਾ ਹਮੇਸ਼ਾ ਹੀ ਅਰਵਿੰਦ ਕੇਜਰੀਵਾਲ ਜੀ ਨੇ। ਆਤਿਸ਼ੀ ਇੱਕ ਟੈਲੈਂਟਡ ਨੇਤਾ ਨੇ, ਬਹਾਦਰ ਮਹਿਲਾ ਹੈ, ਕਾਬਲ ਨੇਤਾ ਨੂੰ ਹੀ ਮੁੱਖ ਮੰਤਰੀ ਦੀ ਕੁਝ ਮਹੀਨਿਆਂ ਲਈ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਡੈਫੀਨੇਟਲੀ ਉੱਪਰ ਜਿਹੜੀ ਸਾਨੂੰ ਗਾਈਡੈਂਸ ਤੇ ਰਹਿਨੁਮਾਈ ਹੈ ਉਹ ਅਰਵਿੰਦ ਕੇਜਰੀਵਾਲ ਜੀ ਦੀ ਰਹਿਣੀ ਹੈ। ਭਾਜਪਾ ਵਾਲੇ ਇਸ ਗੱਲ ਉੱਤੇ ਠੀਕ ਨੇ ਵੀ ਉਹਨਾਂ ਦੀ ਜਿਹੜੀ ਅਗਵਾਈ ਹੈ ਹਮੇਸ਼ਾ ਰਹਿਣੀ ਹੈ, ਪਰ ਡੰਮੀ ਨਹੀਂ ਹੈ, ਬੜੀ ਟੈਲੈਂਟਡ ਵੂਮਨ ਹੈ ਆਤਿਸ਼ੀ ਜੀ।
ਤੁਸੀਂ ਇਸ ਨੂੰ ਔਰਤ ਸਸ਼ਕਤੀਕਰਨ ਦਾ ਹੀ ਇੱਕ ਕਦਮ ਕਹਿ ਰਹੇ ਹੋ, ਪਰ ਸਵਾਤੀ ਮਾਲੀਵਾਲ ਜੋ ਖੁਦ ਔਰਤ ਆ, ਉਹ ਕਹਿੰਦੇ ਨੇ ਕਿ ਬੜਾ ਦੁੱਖ ਦੀ ਘੜੀ ਹੈ ਇਸ ਵਕਤ, ਦੁੱਖ ਦਾ ਦਿਨ ਹੈ ਅੱਜ, ਤੇ ਦਿੱਲੀ ਦਾ ਤਾਂ ਹੁਣ ਰੱਬ ਹੀ ਭਲਾ ਕਰ ਸਕਦਾ ਹੈ।
ਸਾਰਿਆਂ ਦਾ ਭਲਾ ਰੱਬ ਕਰਦਾ ਜੀ, ਦਿੱਲੀ ਦਾ ਭਲਾ ਨਹੀਂ, ਪੂਰੀ ਜਗਤ ਦਾ ਭਲਾ ਰੱਬ ਕਰਦਾ ਹੈ। ਪਹਿਲਾਂ ਵੀ ਰੱਬ ਨੇ ਭਲਾ ਕੀਤਾ, ਰੱਬ ਦੇ ਹਰ ਬੰਦੇ ਅੰਦਰ ਪਰਮਾਤਮਾ ਵਸਦਾ ਹੈ। ਸੋ ਦਿੱਲੀ ਬਚੀ, ਦਿੱਲੀ ਬਦਲੀ, ਦਿੱਲੀ ਦੀ ਇੱਕ ਨਵੀਂ ਸਿਆਸਤ ਆਮ ਆਦਮੀ ਪਾਰਟੀ ਨੇ ਸ਼ੁਰੂ ਕੀਤੀ ਹੈ। ਐਵੇਂ ਲੋਕਾਂ ਨੇ ਤਿੰਨ ਵਾਰੀ ਮੁੱਖ ਮੰਤਰੀ ਨਹੀਂ ਚੁਣਿਆ। ਤੇ ਨਾਲੇ ਜਿਹੜੀ ਇਹ ਗੱਲਾਂ ਕਰ ਰਹੇ ਨੇ, ਆ ਚੋਣਾਂ ਦੁਬਾਰਾ ਹੋ ਜਾਣੀਆਂ, ਚੌਥੀ ਵਾਰ ਦਿੱਲੀ ਦੇ ਲੋਕ ਇਤਿਹਾਸ ਰਚਣਗੇ ਜਦੋਂ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਜੀ ਚੌਥੀ ਵਾਰੀ ਮੁੱਖ ਮੰਤਰੀ ਦੀ ਸਹੁੰ ਚੱਕਣਗੇ।
ਇਸ ਤੋਂ ਬਾਅਦ ਇਹ ਨਹੀਂ ਲੱਗਦਾ, ਜਿਵੇਂ ਭਾਜਪਾ ਵੀ ਕਹਿੰਦੀ ਨਜ਼ਰ ਆ ਰਹੀ ਹੈ ਕਿ ਹਰਿਆਣਾ ਤੇ ਨਾਲ ਨਾਲ ਦਿੱਲੀ ਤੁਹਾਡੇ ਕੋਲ ਡਬਲ ਬੈਰੀਕੇਟਿੰਗ, ਤੁਹਾਡੇ ਲਈ ਦੋ ਦੁੱਗਣੀਆਂ ਚੁਣੌਤੀਆਂ ਖੜੀਆਂ ਹੋ ਗਈਆਂ। ਬੇਸ਼ੱਕ ਹੁਣ ਅਰਵਿੰਦ ਕੇਜਰੀਵਾਲ ਹਰਿਆਣਾ ਦੇ ਵਿੱਚ ਕਮਾਂਡ ਸੰਭਾਲਦੇ ਨਜ਼ਰ ਆਉਣਗੇ, ਪਰ ਤੁਸੀਂ ਖੁਦ ਕਹਿ ਰਹੇ ਹੋ ਕਿ ਨਵੰਬਰ 'ਚ ਚੋਣਾਂ ਕਰਾ ਲਿਓ ਤੇ ਨਵੰਬਰ ਦੇ ਵਿੱਚ ਦਿੱਲੀ ਦਾ ਫਤਵਾ ਆਮ ਆਦਮੀ ਪਾਰਟੀ ਦੇ ਹੱਕ 'ਚ ਹੋਊਗਾ।
ਦੇਖੋ, ਫਤਵਾ ਸੁਖਰਾਬ ਵੀਰ, ਉਹ ਦਿੱਲੀ 'ਚ ਜਿਹੜੇ ਦਸ ਸਾਲਾਂ 'ਚ ਕੰਮ ਕੀਤੇ ਉਹਨਾਂ ਨਾਲ ਮਿਲਣਾ ਨਾ, ਬਜਟ ਕਿੱਥੇ ਗਿਆ, ਕੰਮ ਕਿੱਥੇ ਹੋਏ ਨੇ ਦਿੱਲੀ ਦੇ, ਜਿਹੜੇ ਲਗਾਤਾਰ ਇੰਨੇ ਸਾਰੇ ਕੰਮ ਲਗਾਤਾਰ ਆਮ ਆਦਮੀ ਪਾਰਟੀ ਨੇ ਕੀਤੇ ਨੇ, ਲੋਕਾਂ ਦਾ ਜੀਵਨ ਸੌਖਾ ਹੋਇਆ, ਗਰੀਬਾਂ ਦੀ ਜ਼ਿੰਦਗੀ ਬਦਲੀ ਹੈ, ਇਸ ਗੱਲ ਤੋਂ ਮੁੱਕਰ ਥੋੜੀ ਸਕਦੇ ਆ। ਸੋ ਇਹ ਸਾਰੇ ਜਿਹੜੇ ਲਗਾਤਾਰ ਕੰਮ ਹੋਏ ਨੇ ਉਹਨਾਂ ਦੇ ਦਿੱਲੀ ਵਿੱਚ ਉਹਨੇ ਚੋਣ ਪ੍ਰਚਾਰ ਕਰਨ ਦੀ ਲੋੜ ਨਹੀਂ ਪੈਣੀ। ਡੈਫੀਨੇਟਲੀ ਹਰਿਆਣਾ 'ਚ ਪਹਿਲੀ ਵਾਰੀ ਸਰਕਾਰ ਬਣਾਉਣੀ ਹੈ ਤਾਂ ਲੋਕਾਂ 'ਚ ਜਾ ਕੇ ਆਪਣੀਆਂ ਨੀਤੀਆਂ ਦੱਸਣੀਆਂ ਹੀ ਪੈਂਦੀਆਂ ਨੇ। ਸੋ ਦਿੱਲੀ ਦੇ ਵਿੱਚ ਸਰਕਾਰ ਦੁਬਾਰਾ ਬਣਨੀ ਹੈ, ਇਸ ਚੀਜ਼ ਤੇ ਸਾਨੂੰ ਪੂਰਾ ਵਿਸ਼ਵਾਸ ਹੈ।
ਠੀਕ ਹੈ, ਸੋ ਵਿਸ਼ਵਾਸ ਹੈ ਕਿ ਦਿੱਲੀ 'ਚ ਦੁਬਾਰਾ ਸਰਕਾਰ ਬਣੇਗੀ ਤੇ ਅਰਵਿੰਦ ਕੇਜਰੀਵਾਲ ਇੱਕ ਵਾਰ ਫਿਰ ਉਸ ਕੁਰਸੀ ਤੇ ਬੈਠਦੇ ਹੋਏ ਨਜ਼ਰ ਆਉਣਗੇ। ਹਾਲਾਂਕਿ ਭਾਜਪਾ ਲਗਾਤਾਰ ਵਿਰੋਧ ਕਰ ਰਹੀ ਹੈ, ਪਰ ਇਸ ਸਭ ਦੇ ਵਿੱਚ ਨਤੀਜਾ ਕੀ ਆਊਗਾ ਆਉਣ ਵਾਲਾ ਸਮਾਂ ਹੀ ਤੈਅ ਕਰੇਗਾ। ਮੈਂ ਸੁਰਖਾਬ ਆਪਣੇ ਸਹਿਯੋਗੀ ਹਰਪਾਲ ਦੇ ਨਾਲ Rozana Spokesman, ਚੰਡੀਗੜ੍ਹ।